ਫਿਲੌਰ ਵਿਖੇ ਪਿੰਡ ਮੁਠੱਡਾ ਕਲਾਂ ਦੇ ਲੋਕਾਂ ਨੇ ਸਾਬਕਾ ਸਰਪੰਚ ਤੇ ਪੁਲਿਸ ਪ੍ਰਸ਼ਾਸਨ ਤੇ ਲਗਾਏ ਧੱਕੇਸ਼ਾਹੀ ਕਰਨ ਦੇ ਆਰੋਪ। ਜਿੱਤਨਾ ਸੀ ਕਿ ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਵੱਲੋਂ ਫਿਲੌਰ ਡੀਐਸਪੀ ਦਫ਼ਤਰ ਦੇ ਬਾਹਰ ਰੋਡ ਜਾਮ ਕਰਕੇ ਕੀਤੀ ਜੰਮ ਕੇ ਨਾਅਰੇਬਾਜ਼ੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਂਗਰਸ ਪਾਰਟੀ ਦੇ ਆਗੂ ਰਜਿੰਦਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਹ ਰੋਡ ਜਾਮ ਅਤੇ ਧਰਨਾ ਉਸ ਦਾ ਹੀ ਨਤੀਜਾ ਹੈ। ਉਹਨਾਂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਦਾ ਮਾਮਲਾ ਪਿੰਡ ਮੁਠੱਡਾ ਕਲਾਂ ਵਿਖੇ ਦੇਖਣ ਨੂੰ ਮਿਲਿਆ ਕਿ ਪਿੰਡ ਮੁਠੱਡਾ ਕਲਾਂ ਦੇ ਵਿਅਕਤੀ ਤੇ ਫਿਲੌਰ ਪੁਲਿਸ ਪ੍ਰਸ਼ਾਸਨ ਵੱਲੋਂ ਧਾਰਾ 452 ਦੇ ਤਹਿਤ ਨਜਾਇਜ਼ ਮੁਕੱਦਮਾ ਦਰਜ ਕੀਤਾ ਗਿਆ ਹੈ, ਜਦੋਂ ਕਿ ਇਸ ਪਿੰਡ ਦੇ ਲੋਕ ਕਹਿ ਰਹੇ ਹਨ ਕਿ ਉਕਤ ਵਿਅਕਤੀ ਕਿਸੇ ਦੇ ਘਰ ਗਿਆ ਹੀ ਨਹੀਂ। ਉਹਨਾਂ ਕਿਹਾ ਕਿ ਸਾਬਕਾ ਸਰਪੰਚ ਦੇ ਦਬਾਅ ਹੇਠ ਆਣ ਕੇ ਪੁਲਿਸ ਇਹ ਝੂਠੇ ਪਰਚੇ ਦਰਜ ਕਰ ਰਹੀ ਹੈ। ਜਦੋਂ ਇਸ ਸੰਬੰਧੀ ਪਿੰਡ ਦੇ ਸਾਬਕਾ ਸਰਪੰਚ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਨਕਾਰ ਦਿੱਤਾ, ਕਿਹਾ ਕਿ ਮੈਂ ਕਿਸੇ ਦੇ ਕੋਈ ਵੀ ਪਰਚਾ ਨਹੀਂ ਕਰਵਾਇਆ। ਉਹਨਾਂ ਨੇ ਕਿਹਾ ਕਿ ਇਹ ਸਭ ਬੇਬੁਨਿਆਦ ਆਰੋਪ ਹਨ। ਪਿੰਡ ਦੇ ਲੋਕਾਂ ਨੇ ਕਿਹਾ ਕਿ ਪਿੰਡ ਮੁਠੱਡਾ ਕਲਾਂ 'ਚ ਹੋਇਆ ਨਜਾਇਜ਼ ਪਰਚਾ ਤੁਰੰਤ ਰੱਦ ਕੀਤਾ ਜਾਵੇ ਅਤੇ ਜੋ ਹੋਰ ਪਿੰਡਾਂ ਵਿੱਚ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਨਜਾਇਜ਼ ਪਰਚੇ ਦਰਜ ਕੀਤੇ ਹਨ, ਉਹਨਾਂ ਨੂੰ ਵੀ ਤੁਰੰਤ ਰੱਦ ਕੀਤਾ ਜਾਵੇ। ਇਸ ਮੌਕੇ ਹਾਜ਼ਰ ਪਿੰਡ ਵਾਸੀਆਂ ਨੇ ਪਿੰਡ ਦਾ ਵਿਕਾਸ ਨਾ ਹੋਣ ਕਾਰਨ ਪੰਜਾਬ ਸਰਕਾਰ ਨੂੰ ਵੀ ਲੰਬੇ ਹੱਥੀ ਲਿਆ। ਉਹਨਾਂ ਦੱਸਿਆ ਕਿ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਪੰਜਾਬ ਸਰਕਾਰ ਨੇ ਕੁਝ ਨੁਮਾਇੰਦੇ ਵੀ ਵਿਕਾਸ ਕਾਰਜ ਨਹੀਂ ਹੋਣ ਦੇ ਰਹੇ, ਜਿਸ ਦੇ ਚੱਲਦੇ ਪਿੰਡ ਵਾਸੀਆਂ ਦੇ ਮਨਾਂ ਵਿੱਚ ਕਾਫੀ ਰੋਸ ਦਿਖਾਈ ਦਿੱਤਾ। ਇਸ ਸੰਬੰਧੀ ਜਦੋਂ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਹਿਸਾਬ ਦੇ ਨਾਲ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸੰਧੂ ਸਾਹਿਬ, ਤੁਸੀਂ ਅੱਜ ਆਪਣਾ ਵਫਦ ਲੈ ਕੇ ਡੀਐਸਪੀ ਫਿਲੌਰ ਸਾਹਿਬ ਨੂੰ ਮਿਲੇ ਹੈਗੇ ਆ। ਸਰ, ਕਿਹੜੀਆਂ ਤੁਹਾਡੀਆਂ ਮੁਸ਼ਕਲਾਂ ਸੀ? ਤੁਸੀਂ ਬਾਹਰ ਰੋਡ ਦੇ ਉੱਤੇ ਧਰਨਾ ਵੀ ਲਗਾਇਆ ਸੀ ਡੀਐਸਪੀ ਆਫਿਸ ਦੇ ਸਾਹਮਣੇ। ਐਡੀ ਕਿਹੜੀ ਮੁਸ਼ਕਲ ਪੈ ਗਈ ਸੀ ਜਿਹੜਾ ਆਪਣਾ ਰੋਡ ਜਾਮ ਕੀਤਾ ਤੁਸੀਂ?
ਅਸਲ ਦੇ ਵਿੱਚ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੇ ਅੱਗੇ ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ। ਉਹਨੇ ਸਾਨੂੰ ਭਰੋਸਾ ਦਿਵਾਇਆ ਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਇੱਕ ਕੁਝ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮੁਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮੁਠੱਡੇ ਕਲਾਂ ਦੇ ਵਿੱਚ ਇੱਕ 452 ਗਲਤ ਤਰੀਕੇ ਨਾਲ ਲਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤਲਕ ਕੋਈ MLR ਆ, ਉਹਦੇ ਉੱਤੇ 452 ਲਾ ਦਿੱਤੀ ਗਈ। ਉਸ ਮੁਤਲਕ ਅਸੀਂ SHO ਸਾਹਿਬ ਫਿਲੌਰ ਅਤੇ DSP ਸਾਹਿਬ ਫਿਲੌਰ ਨੂੰ ਪਹਿਲਾਂ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਰੋਡ ਜਾਮ ਕੀਤਾ ਤੇ DSP ਸਾਹਿਬ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹੜੀ ਇਸ ਮੁਤਲਕ ਜਿਹੜੀ ਕਾਰਵਾਈ ਆ ਉਹ ਸੱਚ ਦੇ ਆਧਾਰ ਤੇ ਹੋਊਗੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪ੍ਰਸ਼ਾਸਨ ਕਰੂਗਾ, ਕਿਸੇ ਦਾ ਦਬਾਅ ਨਹੀਂ ਚੱਲੂਗਾ।
ਸਰ, ਤੁਸੀਂ ਪਿੰਡ ਮੁਠੱਡਾ ਕਲਾਂ ਤੋਂ ਇੱਕ ਕੋਈ ਵਫਦ ਲੈ ਕੇ ਆਏ ਹੋਏ ਆ ਆਪਣੇ ਸਾਰੇ ਸਾਥੀਆਂ ਨਾਲ ਲੈ ਕੇ। ਤੁਸੀਂ ਬਾਹਰ ਰੋਡ ਜਾਮ ਵੀ ਕੀਤਾ ਹੈਗਾ। ਸਰ, ਕਿਹੜੀਆਂ ਤੁਹਾਡੀਆਂ ਮੁਸ਼ਕਲਾਂ ਸੀਗੀਆਂ ਜਿਹੜੀਆਂ ਤੁਸੀਂ ਰੋਡ ਜਾਮ ਕੀਤਾ ਔਰ ਕੀ ਤੁਹਾਨੂੰ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਹੈਗਾ?
ਹਾਂਜੀ ਜੀ, ਮੈਂ ਪਹਿਲਾਂ ਤਾਂ ਸਾਰੇ ਜਿਹੜੇ ਬੰਦੇ ਆਏ ਨਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਿੰਡੋਂ ਆਏ ਆ। ਇਹ ਸਿਰਫ ਇਨਸਾਫ ਲੈਣ ਆਏ ਸੀਗੇ ਤੇ ਸਾਡੇ ਕੁਝ ਸਮਿਆਂ ਤੋਂ ਸਾਡੇ ਪਿੰਡ ਦਾ ਸਰਪੰਚ ਕਾਂਤੀ ਮੋਹਨ ਜੀ, ਉਹਨਾਂ ਨੇ ਜਿੱਦਾਂ ਮਤਲਬ ਦਬਾਅ ਪਾਉਣ ਕਰਕੇ ਝੂਠੇ ਪਰਚੇ ਕਰਾਉਂਦਾ ਆ, ਪ੍ਰਸ਼ਾਸਨ ਨੂੰ ਦਬਾਉਂਦਾ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਰਹੇ ਆ ਵੀ ਤੁਸੀਂ ਇਨਸਾਫ ਦੀ ਗੱਲ ਕਰਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਉਹ ਧਰਨੇ ਲਾਉਣ ਦੇ ਧਮਕੀਆਂ ਦੇ ਕੇ ਇੱਥੇ ਪਰਚੇ ਕਰਵਾਉਂਦਾ। ਹੁਣ ਇੱਕ ਸਾਡੇ ਪਿੰਡ ਇੱਕ ਹੋਰ ਵੀ ਕੇਸ ਆ ਸੀ, ਮੈਂ ਮੌਕੇ ਦਾ ਗਵਾਹ ਸੀਗਾ, ਪਰ ਮੇਰੀ ਗਵਾਹੀ ਨਹੀਂ ਵਿੱਚ ਲਈ ਗਈ। ਮੈਂ ਮੌਕੇ ਦਾ ਉੱਥੇ ਮੌਜੂਦਾ ਪੰਚ ਸੀਗਾ, ਜੋ ਹੋਇਆ ਨਾ ਉਹ ਬੰਦਾ ਕਿਸੇ ਦੇ ਘਰ ਗਿਆ, ਉਹ ਇੱਦਾਂ ਦੀ ਗੱਲ ਨਹੀਂ, 452 ਕੇ ਲਾਤੀ, ਝੂਠੀ ਪਰਚੇ ਕਰਾਇਆ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ ਉਹਨੂੰ, ਹੱਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ ਤਾਂ ਦੂਜੇ ਤੇ ਪਰਚੇ ਕਰਾਉਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ DSP ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ। ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅੱਜ ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ, ਜਿੱਦਾਂ ਕਿ ਜਿੱਦਾਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਦਬਾਅ ਬਣਾ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਤੇ ਧਰਮਪਾਲ ਤੇ ਝੂਠੀ 452 ਲਵਾਈ ਗਈ ਆ ਵਿਦਆਊਟ ਐਨੀ ਇਨਕੁਆਇਰੀ, ਜਦ ਕਿ ਉਹਨੇ ਕਿਸੇ ਦੇ ਘਰ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕੀਤਾ, ਨਾ ਉਹਦੀ MLR ਕੱਟ ਹੋਈ ਆ ਕੋਈ ਵੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਤੇ ਦਬਾਅ ਜਿਹੜਾ ਉਹ ਕਹਿੰਦਾ ਵੀ ਮੈਂ ਪ੍ਰੈਸ਼ਰ ਪਾਉਂਦਾ ਜਾਂ ਇਹ ਕਰ ਦੂੰ ਉਹ ਕਰ ਦੂੰ, ਹਨਾ, ਉਹ ਹਰੇਕ ਵਾਰ ਪ੍ਰਸ਼ਾਸਨ ਤੇ ਇਦਾਂ ਕਰਕੇ ਤੇ then ਝੂਠੇ ਜਿਹੜੇ ਕੇਸ ਆ ਉਹਦੇ ਉਹ ਜਿੱਦਾਂ ਕਰਦਾ ਆ ਤੇ then ਉਹਨੇ ਇਹਨਾਂ ਨੂੰ ਧਮਕੀ ਵੀ ਦਿੱਤੀ ਆ ਸੋਮਾ ਰਾਣੀ।
ਕਿਹਦੇ ਦਬਾਅ ਤੇ 452 ਹੋਈ ਹੈ?
ਇਹ ਜਿਹੜੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਆ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ, ਤੇ ਉਹ ਬਾਰ-ਬਾਰ ਇਹਨਾਂ ਨੂੰ ਫੋਨ ਤੇ ਵੀ ਆਂਟੀ ਉਹਨਾਂ ਸਾਬਕਾ ਪੰਚ ਆ ਸੋਮਾ ਰਾਣੀ, ਉਹਨਾਂ ਨੂੰ ਵੀ ਇਹੀ ਫੋਨ ਤੇ ਧਮਕੀ ਦਿੱਤੀ ਆ ਕਿ ਜੇਕਰ ਉਹਨਾਂ ਦੇ ਹਸਬੈਂਡ ਗੁਰਮੇਲ ਚੰਦ ਤੇ ਜਿੱਦਾਂ ਮੈਂ ਧਰਮਪਾਲ ਤੇ ਪਰਚਾ ਕਰਾਇਆ ਇਦਾਂ ਹੀ ਮੈਂ ਤੁਹਾਡੇ ਹਸਬੈਂਡ ਤੇ ਕਰਾਉਣਾ। ਉਹਦੀ ਜਿੱਦਾਂ ਅਸੀਂ ਮੰਗ ਪੱਤਰ ਵੀ ਦਿੱਤਾ, ਉਹ ਤੇ ਕਾਰਵਾਈ ਕੀਤੀ ਜਾਵੇ then ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਗੁਰਮੇਲ ਚੰਦ ਤੇ ਵੀ ਇਸੇ ਤਰ੍ਹਾਂ ਦਾ ਅਸੀਂ ਪਰਚਾ ਕਰਵਾਵਾਂਗੇ ਜੇ ਉਹਨੇ ਗਵਾਹੀ ਦਿੱਤੀ ਤਾਂ। ਉਹਦਾ ਜਿਹੜਾ ਮਾਨਹਾਨੀ ਦਾ ਕੇਸ ਆ, ਉਹ ਕੋਰਟ ਵਿੱਚ ਚੱਲ ਰਿਹਾ ਹੈ। ਉਹ ਤੇ ਉਹਦੀ ਜਿਹੜੀ ਜੋ ਵੀ ਆ ਸਹੀ ਜਾਂ ਗਲਤ, ਉਹ ਕੋਰਟ ਨੇ ਆਪ ਹੀ ਸਾਰਾ ਕੁਝ ਕਰਨਾ ਹੈ ਨਾ। ਤੇ then ਉਹ ਇਦਾਂ ਹੀ ਬਾਕੀ ਸਾਰਿਆਂ ਨੂੰ ਵੀ ਜੇ ਮੇਰੇ ਕੋਈ ਅਗੇਂਸਟ ਜਾਂਦਾ ਆ ਤੇ ਇਦਾਂ ਆ ਤੇ ਉਹਨੂੰ ਵੀ ਇਹੀ ਧਮਕੀਆਂ ਦਿੰਦਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਵੀ ਸਹੀ ਆ, ਸਹੀ ਕਾਰਵਾਈ ਕੀਤੀ ਜਾਵੇ ਕਿਸੇ ਵੀ ਦਬਾਅ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜੋ ਵੀ ਜਿਹੜੀ ਕਾਰਵਾਈ ਆ, ਉਹ ਸਹੀ ਤਰੀਕੇ ਨਾਲ ਕੀਤੀ ਜਾਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।